ਇੱਕ ਮਾਈ ਜਿਹਨੂੰ ਸਰਕਾਰ ਦੇ ਦਰ ਤੋਂ ਔਲਾਦ ਮਿਲੀ ਪਿਛਲੀ ਉਮਰੇ ਜਾ ਕੇ ਸਰਕਾਰ ਦੀਆਂ ਦੁਆਵਾਂ ਦੇ ਨਾਲ ਪੱਲਾ ਭਰਿਆ ਮਾਈ ਦਾ ਬੇਟਾ ਪੈਦਾ ਹੋਇਆ ਤੇ ਸਰਕਾਰ ਦੇ ਨਾਲ ਵਾਦਾ ਹੋ ਗਿਆ ਕਿ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀ ਦਿੱਤੀ ਹੈ ਤੇ ਮੈਂ ਤੁਹਾਡੀ ਕਦੇ 11ਵੀਂ ਸ਼ਰੀਫ ਨਹੀਂ ਭੁੱਲਾਂਗੀ ਪੀਰਾਂ ਦੀ 11ਵੀਂ ਪੁੱਤ ਜਵਾਨ ਹੋ ਗਿਆ ਸ਼ਾਦੀ ਰੱਖ ਦਿੱਤੀ ਮੁੰਡੇ ਦੀ ਤੇ ਵਿਆਹ ਰੱਖ ਹੋ ਗਿਆ 11ਵੀਂ ਸ਼ਰੀਫ ਵਾਲੇ ਦਿਨ ਸਰਕਾਰਾਂ ਦੀ 11ਵੀਂ ਭੁੱਲ ਗਈ ਐਸਾ ਖੁਸ਼ੀਆਂ ਚ ਪੁੱਲ ਜੀ ਪੁੱਤ ਦੀਆਂ ਖੁਸ਼ੀਆਂ ਚ ਦੇ ਵੀ ਕਾਰਜ ਕਰੀਏ ਤੇ ਆਪਣੇ ਵਡੇਰਿਆਂ ਨੂੰ ਨਹੀਂ ਭੁੱਲਣਾ ਜੱਠੇਰਿਆਂ ਨੂੰ ਕਦੀ ਨਹੀਂ ਭੁੱਲਣਾ ਆਪਣੇ ਆਈਡਲ ਨੂੰ ਕਦੀ ਨਹੀਂ ਭੁੱਲਣਾ ਯੀਸਟ ਨੂੰ ਕਦੀ ਨਹੀਂ ਭੁੱਲਣਾ ਆਪਣੇ ਸ਼ੁਰੂਆਤੀ ਉਹਨਾਂ ਤੋਂ ਕਰੀ ਦੀ ਹੈ ਸਭ ਤੋਂ ਪਹਿਲਾਂ ਉਹਨਾਂ ਨੂੰ ਦਿਾਈ ਦਾ ਪੁੱਤ ਵਿਆਹਣ ਚਲਾ ਗਿਆ ਸਰਕਾਰ ਕਹਿੰਦੇ ਮਾਈ ਸਾਡੀ ਗਿਆਨ ਵੀ ਭੁੱਲ ਗੀਤੇ ਅਸੀਂ ਮਾਈ ਨੂੰ ਭੁੱਲ ਜਾਨੇ ਆਂ ਸ਼ਾਮਾਂ ਪਈਆਂ ਪੁੱਤ ਨੂੰ ਵਿਆਹ ਕੇ ਲੈ ਕੇ ਆ ਰਹੇ ਨੇ ਬਰਾਤੀ ਜਦੋਂ ਪਾਣੀ ਦੇ ਵਿਚਾਲੇ ਆਈ ਬੇੜੀ ਸਰਕਾਰ ਕਹਿੰਸ ਨੇ ਅਸਮਾਨ ਨੇ ਕਿਹਾ ਖਵਾਜਾ ਖਿਜ਼ਰ ਨੂੰ ਖਵਾਜਾ ਇਹ ਬੇੜਾ ਮੇਰੀ ਅਮਾਨਤ ਹੈ ਜਦ ਤੱਕ ਅਸੀਂ ਨਾ ਕਹੀਏ ਛੱਡਣਾ ਨਹੀਂ ਇਹਨੂੰ ਆਪਣੀ ਗੋਦੀ ਚ ਰੱਖ ਲੈ ਆਪਣੀ ਬੁੱਕੜ ਚ ਲੈ ਲਿਆ ਜਾ ਦੁੱਬਿਆ ਨਹੀਂ ਸੀ ਬੇੜਾ ਸੰਭਾਲਿਆ ਸੀ ਇਹ ਬੇੜੇ ਨਹੀਂ ਡੋਬਦੇ ਕਦੀ ਵੀ ਇਹ ਤਾਰਦੇ ਹੀ ਹਮੇਸ਼ਾ ਕਦੀ ਨਹੀਂ ਕਹਿਣਾ ਕਿ ਬੇੜਾ ਡੁੱਬ ਗਿਆ ਸੀ ਕਦੀ ਵੀ ਨਹੀਂ ਡੁੱਪਣ ਦਿੰਦੇ ਕਿਸੇ ਦਾ ਇਮਤਿਹਾਨ ਜ਼ਰੂਰ ਲੈਂਦੇ ਆ ਮੈਂ ਨਾ ਬੱਚਿਆਂ ਨੂੰ ਪੈਣਾ ਨੂੰ ਬੇਨਤੀ ਕਰਦਾ ਦੇਖੋ ਇਹ ਬੇੜਾ ਸੁਣਾ ਰਿਹਾ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਕਿ ਉੱਠੋ ਇਧਰ ਉਧਰ ਮੈਂ ਘੁੰਮਾਂ ਫਿਰੋ ਬੈਠ ਜਾਓ ਇੱਕ ਜਗ੍ਹਾ ਬਾਤ ਚੱਲ ਜਾਣਾ ਜਿੱਥੇ ਜਾਣਾ ਤੁਸੀਂ ਬਟਾਓ ਬਾਜੀ ਸਾਰਿਆਂ ਨੂੰ ਉਹਨਾਂ ਨੂੰ ਇਸ ਯਕੀਨ ਨਾਲ ਬੈਠਣਾ ਕਿ ਸਰਕਾਰ ਸਾਡੇ ਵੀ ਬੇੜੇ ਤਾਰ ਦੇਵੇ ਜਦੋਂ ਕਿਸ਼ਤੀ ਪਾਣੀ ਦੇ ਵਿਚਾਲੇ ਆਈ ਫਾਜ਼ਾ ਜੀ ਨੂੰ ਕਿਹਾ ਫਾਜ਼ਾ ਖਿਦਰ ਇਹ ਸਾਡੀ ਇਮਾਨਤ ਐ ਨੂੰ ਆਪਣੇ ਕੋਲ ਸੰਭਾਲ ਲੈ ਪਾਣੀ ਦੀ ਘੁੰਮਣ ਕੇਰੀ ਪਈ ਬੇੜਾ ਸਨੇਤ ਜਾਂ ਜੀ ਸਮੇਤ ਲਾੜਾ ਸਮੇਤ ਲਾੜੀ ਵਾਜਖ ਜੰਮੇ ਆਪਣੇ ਬੁੱਕਰ ਦੇ ਵਿੱਚ ਰੱਖ ਲਿਆ ਲੋਕਾਂ ਭਾਵੇਂ ਬੇੜਾ ਡੁੱਬ ਗਿਆ ਰੌਲਾ ਪੈ ਗਿਆ ਪਿੰਡ ਦੇ ਵਿੱਚ ਉਹ ਮਾਈ ਦਾ ਪੁੱਤ ਸਮੇਤ ਬਰਾਤ ਸਮੇਤ ਦੁਲਹਨ ਡੁੱਬ ਗਿਆ ਪਾਣੀ ਦੇ ਵਿੱਚ ਮਾਈ ਕੋਲੇ ਖਬਰ ਪਹੁੰਚ ਗਈ ਮਾਈ ਤਾਂ ਹੰਮਾਰਦੀ ਫਿਰਦੀ ਮਾਈ ਨੂੰ ਜ਼ਮੀਨ ਵੇਲ ਨਹੀਂ ਦਿੱਦੀ ਕਿੱਥੇ ਜਾਵਾਂ ਕਿੱਥੇ ਡੁੱਬ ਮਰਾਂ ਇੱਕੋ ਇੱਕ ਪੁੱਤ ਸੀ ਇੱਕੋ ਸਹਾਰਾ ਸੀ ਮੇਰਾ ਕਿੱਥੇ ਚਲਾ ਗਿਆ ਰੋਂਦੀ ਕਰ ਲੌਂਦੀ ਧਾਹ ਮਾਰਦੀ ਨਦੀ ਦੇ ਕਿਨਾਰੇ ਤੇ ਆ ਗਈ ਇੱਕ ਦਿਨ ਨਹੀਂ ਦੋ ਦਿਨ ਨਹੀਂ 10 ਦਿਨ ਨਹੀਂ 10 ਦਿਨ ਨਹੀਂ ਢੀਨਾ ਨਹੀਂ 6 ਮਹੀਨੇ ਨਹੀਂ ਸਾਲ ਨਹੀਂ ਉਸ ਮਾਈ ਨੂੰ ਰੋਂਦਿਆਂ 12 ਸਾਲ ਗੁਜ਼ਰ ਗਏ ਉਸ ਉਹ ਮਾਈ ਆਪਣੇ ਪੁੱਤ ਦੇ ਵਿਜੋਗ ਚ ਰੋ ਰੋ ਕੇ ਅੰਨੀ ਹੋ ਗਈ ਇੱਕ ਕਿਨਾਰੇੋਂ ਰੋਂਦੀ ਰੋਂਦੀ ਭੱਜਦੀ ਦੂਜੇ ਕਿਨਾਰੇ ਜਾ ਪਹੁੰਚਦੀ ਐ ਦੂਜੇ ਕਿਨਾਰੇ ਤੇ ਰੋਂਦੀ ਰੋਂਦੀ ਭੱਜਦੀ ਹੈ ਪਹਿਲੇ ਕਿਨਾਰੇ ਤੇ ਆ ਜਾਂਦੀ ਆ ਕੋਈ ਸਹਾਰਾ ਨਜ਼ਰ ਨਹੀਂ ਆਉਂਦਾ ਆਖਰ ਜਦੋਂ 12 ਸਾਲ ਗੁਜ਼ਰੇ ਤੇ ਮੇਰੀ ਸਰਕਾਰ ਕਹਿਣ ਲੱਗੇ ਮਾਈ ਦਾ ਇਮਤਿਹਾਨ ਬਹੁਤ ਹੋ ਗਿਆ ਹੁਣ ਚੱਲ ਕੇ ਦੇਖੀਏ ਯਕੀਨ ਪੱਕਾ ਹੋਇਆ ਕਿ ਨਹੀਂ ਹੋਇਆ ਇਹ ਗੱਲ ਮੇਰੀ ਧਿਆਨ ਦਿਓ ਇਹ ਇਮਤਿਹਾਨ ਵੀ ਕਿਸੇ ਐਰੇ-ਗਰੇ ਤੋਂ ਨਹੀਂ ਲੈਂਦੇ ਇਹ ਕਿਸੇ ਖਾਸ ਨੂੰ ਹੀ ਪਾਉਂਦੇ ਨੇ ਇਮਤਿਹਾਨ ਦੇ ਵਿੱਚ ਸਾਡੇ ਤੁਹਾਡੇ ਵਰਗਿਆਂ ਨੂੰ ਨਹੀਂ ਪਾਉਂਦੇ ਬੱਚਾ ਇਮਤਿਹਾਨ ਦੇ ਵਿੱਚ ਉਹੀ ਬੈਠਦਾ ਜਿਹੜਾ ਮਾਸਟਰ ਦੀ ਨਜ਼ਰੀ ਚੜਿਆ ਹੁੰਦਾ ਵੀ ਹਾਂ ਪੜ੍ਹਨ ਦੇ ਵਿੱਚ ਹੁਸ਼ਿਆਰ ਹੈ ਉਹਨੂੰ ਇਮਤਿਹਾਨ 'ਚ ਬਿਠਾਇਆ ਜਾਂਦਾ ਨਲਾਇਕ ਨੂੰ ਤਾਂ ਬਾਹਰ ਹੀ ਕੱਢ ਦਿੰਦੇ ਨੇ ਪਹਿਲਾਂ ਹੀ ਨੋਟਿਸ ਲਿਖ ਕੇ ਭੇਜ ਦਿੰਦੇ ਆ ਮਾਸਟਰ ਇਹ ਬੱਚਾ ਤੁਹਾਡਾ ਇਮਤਿਹਾਨ 'ਚ ਬੈਠਣ ਦੇ ਕਾਬਿਲ ਨਹੀਂ ਇਮਤਿਹਾਨ 'ਚ ਕੌਣ ਬੈਠਦੇ ਆ ਜਿਹੜੇ ਪਾਸ ਹੋਣ ਦੇ ਜਾਂ ਫੇਲ ਹੋਣ ਦੇ ਕਾਬਿਲ ਹੁੰਦੇ ਆ ਭਾਈ ਦਾ ਇਮਤਿਹਾਨ ਹੈ ਇਮਤਿਹਾਨ ਵੀ ਬਹੁਤ ਡਾਡੇ ਲੈਂਦੇ ਆ ਬਚ ਕੇ ਰਿਹਾ ਕਰੋ ਮਾਫੀਆਂ ਮੰਗਦੇ ਰਿਹਾ ਕਰੋ ਇਹਨਾਂ ਤੋਂ ਪੀਰ ਬੜੇ ਡਾਡੇ ਹੁੰਦੇ ਆ ਇੱਕ ਨੁਕਤੇ ਤੇ ਬਖਸ਼ ਦਿੰਦੇ ਆ ਇੱਕ ਨੁਕਤੇ ਤੇ ਪਕੜ ਵੀ ਹੋ ਜਾਂਦੀ ਹੈ ਮੇਰੀ ਸਰਕਾਰ ਇੱਕ ਫਕੀਰ ਦਾ ਰੂਪ ਧਾਰ ਕੇ ਨਦੀ ਦੇ ਕਿਨਾਰੇ ਆ ਗਏ ਸੈਰ ਕਰਨ ਦਾ ਬਹਾਨਾ ਉਸ ਮਾਈ ਦੇ ਨਾਲ ਸਵਾਲ ਜਵਾਬ ਕਰਦੇ ਨੇ ਉਹਦਾ ਇਮਤਿਹਾਨ ਸ਼ੁਰੂ ਹੋ ਰਿਹਾ ਬੀਬੀ ਦਾ ਇੱਕ ਇੱਕ ਲੈਨ ਧਿਆਨ ਨਾਲ ਸੁਣਨਿਆ ਸਮਾਈ ਦਾ ਇਮਤਿਹਾਨ ਸ਼ੁਰੂ ਹੋ ਰਿਹਾ ਹੈ ਸਰਕਾਰ ਕੀ ਕਹਿੰਦੇ ਨੇ ਤੇ ਮਾਈਕੀ ਜਵਾਬ ਦਿੰਦੀ ਹੈ ਉੱਤੇ ਗੋਸ ਆਂਦੇ ਇੱਕ ਰੋੰਦੀ ਦੇਖੀ ਮਾਈ ਉਹਦੀ ਤਰਫ ਜਾਂਦੇ ਦੱਸ ਮਾਈ ਤੈਨੂੰ ਕਿਹੜੀ ਮੁਸ਼ਕਲ ਆਈ ਹੈ ਤੂੰ ਨਦੀ ਉੱਤੇ ਕਾਸ ਤੋਂ ਦੁਹਾਈ ਪਾਈਏ ਮਾਈ ਕਹਿੰਦੀ ਬਾਬਾ ਤੈਨੂੰ ਕਿੰਝ ਦੱਸਾਂ ਮੇਰੀ ਦੁਨੀਆ ਕਿਵੇਂ ਉਜੜ ਗਈ ਤੈਨੂੰ ਮੈਂ ਕੀ ਕੀ ਦਿਲ ਦੇ ਹਾਲ ਸੁਣਾਵਾਂ ਮੇਰੇ ਨਾਲ ਕੀ ਕੀ ਬੀਤੀਆਂ ਨੇ ਮਾਈ ਦਿਲ ਖੋਲ ਕੇ ਦੱਸ ਮਾਈ ਕੀ ਜਵਾਬ ਦਿੰਦੀ ਹੈ ਜੀ ਸਣੇ ਜੰਦ ਬੇੜੀ ਡੁੱਬੀ ਵਿੱਚ ਧਾਰ ਜੀ ਇਸੇ ਕੱਲੋਂ ਮੇਰੇ ਮੰਦੇ ਹਾਲ ਹੋ ਗਏ ਉਹ ਬਾਬਾ ਰੋਂਦੀ ਤਾਂ ਹੀ ਮੈਨੂੰ 12 ਸਾਲ ਹੋ ਗਏ ਸਰਕਾਰ ਕਹਿੰਦੇ ਮਾਈ ਕਿੰਨੇ ਸਾਲ ਬਾਬਾ 12 ਸਾਲ ਫਿਰ ਸਰਕਾਰ ਪੁੱਛਦੇ ਨੇ ਮਾਈ ਕਿੰਨੇ ਸਾਲ ਬਾਬਾ 12 ਸਾਲ ਹੋ ਗਏ ਸਰਕਾਰ ਕਹਿੰਦੇ ਕੰਬਲੀ ਹੋਈਆਂ ਕਿਉਂ ਤੇਰੀ ਮੱਤ ਵੱਜ ਗਈ ਜਾ ਘਰ ਚਲੀ ਜਾ ਘਰ ਚਲੀ ਜਾ ਜਿਨ੍ਹਾਂ ਨੂੰ ਲੱਭਦੀ ਫਿਰਦੀਆਂ ਉਹਨਾਂ ਦੀਆਂ ਤੇ ਹੱਡੀਆਂ ਵੀ ਨਹੀਂ ਬਚੀਆਂ ਹੋਣੀਆਂ ਪਾਣੀ ਦੇ ਵਿੱਚ ਗਿਆ ਵਾਪਸ ਆਇਆ ਕੋਈ ਬਾਬਾ ਮੈਨੂੰ ਪਤਾ ਹੈ ਕਿ ਇੱਥੇ ਕੱਖ ਨਹੀਂ ਹੈ ਸਰਕਾਰ ਕਹਿੰਦੇ ਫਿਰ ਇਸੇ ਕਿੱਲੋਂ ਤੇਨੂੰ ਸਮਝਾਉਣੇ ਆ ਕਿ ਇੱਥੇ ਕੱਖ ਨਹੀਂ ਹੈ ਕੀ ਕਹਿੰਦੇ ਐਵੇਂ ਕਾਨੂੰ ਮਾਈ ਜ਼ਿੰਦਗੀ ਨੂੰ ਗਾਲ ਵੀ ਐਵੇਂ ਕਾਨੂੰ ਬਾੜ ਦੀ ਪਾਰ ਸਾਲਾਂ ਪਿੱਛੋਂ ਇਥੇ ਕੀ ਪਾੜਦੀ ਜ਼ਿੰਦਾ ਨਹੀਂ ਹੁੰਦੇ ਜਿਹਨੂੰ ਮੌਤ ਆਈ ਹੈ ਤੂੰ ਨਦੀ ਉੱਤੇ ਕਾਸਟੋਂ ਦਹਾਈ ਪਾਈ ਹੈ ਕਹਿੰਦੀ ਬਾਬਾ ਇੱਥੇ ਜਿਹੜਾ ਵੀ ਆਉਂਦਾ ਮੈਨੂੰ ਇਹੋ ਗੱਲ ਸਮਝਾਉਂਦਾ ਵੀ ਇੱਥੇ ਕੱਖ ਨਹੀਂ ਇੱਥੇ ਕੱਖ ਨਹੀਂ ਇੱਥੇ ਹੱਡੀਆਂ ਵੀ ਨਹੀਂ ਬੱਚੀਆਂ ਹੋਣੀਆਂ ਸਰਕਾਰ ਕਹਿੰਦੇ ਫਿਰ ਘਰ ਨੂੰ ਕਿਉਂ ਨਹੀਂ ਜਾਂਦੀ ਸਬਰ ਕਰ ਲੈ ਜਾ ਕੇ ਸਬਰ ਕਰ ਮਾਈ ਕਹਿੰਦੀ ਮੈਂ ਸਬਰ ਕਿਵੇਂ ਕਰਾਂ ਇੱਕ ਉਮੀਦ ਹੈ ਇੱਕ ਆਸ ਹੈ ਜਿਹਦੀ ਬੱਚੀ ਬੈਠੀ ਹੈ ਸਰਕਾਰ ਕਹਿੰਦੇ ਕਿਹੜੀ ਉਮੀਦ ਹੈ ਬੱਬਾ ਮੈਨੂੰ ਮੇਰੇ ਪੀਰਾਂ ਦੀ ਉਮੀਦ ਹੈ ਵਾਹ ਆਹ ਸਰਕਾਰ ਕਹਿੰਦੇ ਤੇਰੇ ਪੀਰ ਡੁੱਬੇ ਬੇੜੇ ਤਾਰ ਦੇਣਗੇ ਕਿਸੇ ਨੂੰ ਧਿਆਨ ਹੋ ਰਿਹਾ ਬੱਬਾ ਉਹ ਐਸੇ ਹੀ ਨੇ ਉਹ ਡੁੱਬੇ ਬੇੜੇ ਤਾਰ ਦੇਣਗੇ ਸਰਕਾਰ ਕਹਿੰਦੇ 12 ਸਾਲਾਂ ਦਾ ਕੋਈ ਨਹੀਂ ਸਕਦਾ ਕਦੇ ਮਾਈ ਕਹਿੰਦੀ ਬਾਬਾ ਮੇਰਾ ਪੀਰ ਐਸਾ ਹੈ ਜਿਸ ਦਿਨ ਆ ਗਿਆ ਉਸ ਦਿਨ 12 ਸਾਲਾਂ ਦਾ ਤਾਂ ਕੀ 12 ਸਦੀਆਂ ਦਾ ਡੁੱਬਿਆ ਬੇੜਾ ਵੀ ਤਾਰ ਕੇ ਜਾਊਗਾ ਸਰਕਾਰ ਕਹਿੰਦੇ ਕੌਣ ਆ ਤੇਰਾ ਪੀਰ ਕੀ ਨਾਮ ਹੈ ਉਹਦਾ ਮਾਈ ਕੀ ਜਵਾਬੰਦੀ ਐ ਕਹਿੰਦੀ ਪੀਰ ਮੇਰਾ ਗਾਸ ਕੀ ਨੂੰ ਜੱਗ ਚਾਹੁੰਦਾ ਸੁਭਾਨ ਅਕਾਸ ਜੀ ਨੂੰ ਜੱਗ ਚਾਹੁੰਦਾ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਹਾਨੀ ਕੁਤਬੁਰਬਾਨੀ 11ਵੀਂ ਬਾੜਾ ਪੀਰ ਉਹ ਮੇਰਾ ਪੀਰ ਹੈ ਸਰਕਾਰ ਨੇ ਆਪਣੇ ਵੱਲ ਝਾਤੀ ਮਾਰੀ ਤੇ ਕਹਿਣ ਲੱਗੇ ਆਪਣੇ ਆਪ ਨੂੰ ਕਹਿਣ ਲੱਗੇ ਇਹ ਬੀਬੀ ਤਾਂ ਤੇਰੇ ਤੇ ਉਮੀਦ ਲਾਈ ਬੈਠੀ ਹੈ ਆਪਣਾ ਨਾਮ ਸੁਣ ਕੇ ਸਰਕਾਰ ਨੂੰ ਜੋਸ਼ ਆ ਗਿਆ ਰਹਿਮਤ ਜੋਸ਼ ਦੇ ਵਿੱਚ ਆ ਗਈ ਇਹ ਮਾਈ ਤਾਂ ਤੇਰੇ ਤੇ ਉਮੀਦ ਲਾਈ ਬੈਠੀ ਹੈ ਰੱਬ ਵੱਲ ਮੁਹ ਕਰਕੇ ਕਹਿੰਦੇ ਰੱਬਾ ਤੇਰੇ ਇਸ ਵਲੀ ਤੇ ਉਮੀਦ ਲਾਈ ਬੈਠੀ ਆ ਦੇਖੀ ਅੱਜ ਇਸ ਮਾਈ ਦਾ ਮਾਣ ਨਾ ਤੋੜ ਦੀ ਤੇਰਾ ਨਾਮ ਰੱਬ ਕਾਦਰ ਹੈ ਮੇਰਾ ਨਾਮ ਅਬਦੁਲ ਕਾਦਰ ਹੈ ਅੱਜ ਨਾਮ ਦੀ लाज ਰੱਖ ਲਈ ਇਸ ਮਾਈ ਦਾ ਡੁੱਬਿਆ ਬੇੜਾ ਤਾਰ ਦੇ ਵੀ ਸਰਕਾਰ ਬੇੜਾ ਤਾਰਨ ਲੱਗੇ ਨੇ ਜ਼ਰਤ ਵਿੱਚੋ ਨਾਮ ਸੁਣ ਕੇ ਜੋਸ਼ ਆਇਆ ਸ਼ਾਹ ਜਲਾਲ ਨੂੰ ਨਾਮ ਸੁਣ ਕੇ ਜੋਸ਼ ਆਇਆ ਸ਼ਾਹ ਜਲਾਲ ਨੂੰ ਨਾਮ ਸੁਣ ਕੇ ਜੋਸ਼ ਆਇਆ ਸ਼ਾਹ ਜਲਾਲ ਨੂੰ ਹੋਈ ਅੱਲਾ ਕਰੇ ਪੂਰਾ ਤੇਰੇ ਮਾਨ ਤਾਣ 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 ਨੂੰ ਆਪਣਾ ਨਾਮ ਸੁਣ ਕੇ ਜੋਸ਼ ਆਇਆ ਸ਼ਾਹ ਜਲਾਲ ਨੂੰ ਮਾਈ ਅੱਲਾ ਕਰੇ ਪੂਰਾ ਤੇਰੇ ਮਾਨ ਤਾਣ ਨੂੰ ਫਿਰ ਸਰਕਾਰ ਨੇ ਤਿੰਨ ਨਾਰੇ ਮਾਰੇ ਪਹਿਲਾ ਨਾਰਾ ਮਾਰਿਆ ਖੁਦਾ ਖਿਦਰ ਦੀ ਬੁੱਕਲ ਦੇ ਵਿੱਚ ਬੈਠਿਆਂ ਦੀਆਂ ਬੈਠਿਆਂ ਦੇ ਕਲਬੂਤ ਤਿਆਰ ਕਰ ਲੈ ਜਿਸਮ ਤਿਆਰ ਕਰ ਲੈ ਦੂਜਾ ਨਾਰਾ ਮਾਰਿਆ ਉਹਨਾਂ ਜਿਸਮਾਂ ਦੇ ਵਿੱਚ ਰੂਹਾਂ ਪਾ ਦਿਤੀਆਂ ਹਾਸਲ ਅਜ਼ਮ ਸਰਕਾਰ ਨੇ ਤੀਜਾ ਨਾਰਾ ਮਾਰਿਆ ਉਹ ਬੇੜੀ ਸਮੇਤ ਬਰਾਤੀ ਸਮੇਤ ਲਾੜਾ ਸਮੇਤ ਲਾੜੀ ਸਾਰੀ ਦੀ ਸਾਰੀ ਨਦੀ ਦੇ ਉੱਪਰ ਤੈਰਦੀ ਫਿਰੇ ਨਾਰੇ ਕਿਤੇ ਤਿੰਨ ਮੇਰੀ ਬਣੇ ਲਈ ਏ ਨਾਰੇ ਕਿਤੇ ਤਿੰਨ ਮੇਰੀ ਬਣੇ ਲਈ ਏ ਨਾਰੇ ਕਿਤੇ ਤਿੰਨ ਮੇਰੀ ਬਣੇ ਲਈ ਏ ਜਕਾਰਾ ਗੌਸਲੇ आजम ਸਰਕਾਰ ਦਾ ਜਕਾਰਾ ਪੀਰਾਂ ਦੇ ਮੀਰ ਦਸਤਗੀਰ ਦਾ ਜਕਾਰਾ ਗੈਰਮੀ ਵਾਲੇ ਪੀਰਾਂ ਦਾ